Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome. ਸਭ ਤੋਂ ਪਹਿਲਾਂ ਤਾਂ ਦਿੱਲੀ ਦੀ ਗੱਲ ਦੱਸੋ ਸਾਨੂੰ ਕਿ ਰੇਖਾ ਗੁਪਤਾ ਨੂੰ ਸੀਐਮ ਬਣਾ ਦਿੱਤਾ ਤੇ ਪ੍ਰਵੇਸ਼ ਵਰਮਾ ਹੋਰਾਂ ਦੀ ਤਾਂ ਐਚਕਨ ਸਿਲੀ ਸਲਾਈ ਰਹਿ ਗਈ ਔਰ ਸੁ- ਆਪਣੇ ਸਰਸਾ ਸਾਹਿਬ ਨੂੰ ਵੀ ਮੇਰਾ ਖਿਆਲ ਹੈ ਕੋਈ ਪੋਜੀਸ਼ਨ ਹਾਲੇ ਦੱਸੀ ਨਹੀਂ ਉਹਨਾਂ ਨੇ। ਕੀ ਹੋਇਆ ਦਿੱਲੀ ਦੇ ਵਿੱਚ?
ਅਹ ਸਿੰਘ ਸਾਹਿਬ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ ਵੀ, ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਗੁੱਡ ਮਾਰਨਿੰਗ ਜੀ। ਤੇ ਬਿਲਕੁਲ ਤੁਹਾਡੀ ਗੱਲ ਸਹੀ ਹੈ, ਜਿਹੜੀ ਗੱਲ ਦੀ ਆਸ ਸੀ ਉਵੇਂ ਹੋਈ ਨਹੀਂ, ਜਿਹੜੀ ਗੱਲ ਦੀ ਆਸ ਨਹੀਂ ਸੀ ਉਵੇਂ ਹੋ ਗਈ। ਇਹ ਬਿਲਕੁਲ ਦਿੱਲੀ ਦੇ ਨਤੀਜਿਆਂ ਵਾਂਗੂ ਹੀ ਆ। ਸਾਨੂੰ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਦੀਆਂ ਸੀਟਾਂ ਘਟਣਗੀਆਂ, ਪਰ ਇੰਨੀਆਂ ਘਟ ਜਾਣਗੀਆਂ ਤੇ ਇੰਨੀ ਭੈੜੀ ਹੋਊ ਤੇ ਬੀਜੇਪੀ ਨੂੰ ਇੰਨੀਆਂ ਜ਼ਿਆਦਾ ਮਿਲ ਜਾਣਗੀਆਂ ਤੇ ਇੰਨੀ ਚੰਗੀ ਹੋਊ, ਉਦੋਂ ਵੀ ਇਸ ਗੱਲ ਦੀ ਆਸ ਨਹੀਂ ਸੀ। ਰੇਖਾ ਗੁਪਤਾ ਕੌਣ ਆ, ਹੁਣ ਸਵਾਲ ਇਹ ਪੈਦਾ ਹੁੰਦਾ, ਜਿਨ੍ਹਾਂ ਨੇ ਕੱਲ ਨੂੰ ਬਾਰਾਂ ਵੱਜ ਕੇ ਪੈਂਤੀ ਮਿੰਟ ਦੇ ਉੱਤੇ ਸਹੁੰ ਚੁੱਕਣੀ ਹੈ ਇਹਨਾਂ ਨੇ, ਕਿਉਂਕਿ ਸਮਾਂ ਇਹਨਾਂ ਨੇ ਕਢਵਾਇਆ ਹੁੰਦਾ ਜਾਂ ਪਤਾ ਨਹੀਂ ਕੀ ਕਾਰਨ ਹੋਣਗੇ। ਕਹਿੰਦੇ ਵੀ ਉੱਥੇ ਤੀਹ ਹਜ਼ਾਰ ਦੇ ਕਰੀਬ ਮਹਿਮਾਨ ਆਉਣਗੇ, ਪ੍ਰਧਾਨ ਮੰਤਰੀ ਤੋਂ ਲੈ ਕੇ ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀ ਇੱਥੇ ਹੋਣਗੇ, ਕੇਂਦਰੀ ਮੰਤਰੀ ਹੋਣਗੇ, ਹੋਰ ਵੱਡੇ ਛੋਟੇ ਨੇਤਾ ਹੋਣਗੇ। ਅਗਲੀ ਗੱਲ ਹੈ ਵੀ ਰੇਖਾ ਗੁਪਤਾ ਹੈ ਕੌਣ? ਕਾਲਜ ਦੇ ਵੇਲੇ ਤੋਂ ਇਹ ਆਰ ਐਸ ਐਸ ਦੇ ਨਾਲ ਜੁੜੇ ਆ ਤੇ ਆਰ ਐਸ ਐਸ ਦੀ ਪਸੰਦ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਅੱਜ ਮੁੱਖ ਮੰਤਰੀ ਦੇ ਅਹੁਦੇ ਦੇ ਉੱਤੇ ਪਹੁੰਚਾਇਆ ਗਿਆ। ਪਹਿਲੀ ਵਾਰ ਬਣੇ ਵਿਧਾਇਕ, ਪਹਿਲੀ ਵਾਰ ਜਿੱਤੇ ਆ। ਇਹਨਾਂ ਨੇ ਸ਼ਾਲੀਮਾਰ ਬਾਗ ਸੀਟ ਤੋਂ ਜਿੱਤ ਹਾਸਲ ਕੀਤੀ ਆ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਉਮੀਦਵਾਰ ਨੂੰ ਉਨੱਤੀ ਹਜ਼ਾਰ ਤੇ ਕੁਝ ਵੋਟਾਂ ਦੇ ਫਰਕ ਦੇ ਨਾਲ ਹਰਾਇਆ। ਸੋ ਆਰ ਐਸ ਐਸ ਦੇ ਵੀ ਕੰਮ ਕਰਦੇ ਰਹੇ ਆ, ਬੀਜੇਪੀ ਦੇ ਵਿੱਚ ਕੁਝ ਕੁ ਹੋਰ ਜਿਵੇਂ ਪ੍ਰਧਾਨਗੀ ਦੇ ਅਹੁਦੇ ਦੇ ਉੱਤੇ, ਮਹਿਲਾ ਮੰਡਲ ਦੇ ਵਿੱਚ ਕੁਝ ਇਸ ਤਰੀਕੇ ਦੇ ਅਹੁਦਿਆਂ ਦੇ ਉੱਤੇ ਰਹੇ ਆ। ਪਰ ਇਹ ਜ਼ਰੂਰ ਆ ਵੀ ਦਿੱਲੀ ਦੇ ਵਿੱਚ ਚੌਥੀ ਔਰਤ ਮੁੱਖ ਮੰਤਰੀ ਬਣ ਰਹੀ ਆ। ਇਸ ਤੋਂ ਪਹਿਲਾਂ ਸ਼ੀਲਾ ਦੀਕਸ਼ਿਤ ਪੰਦਰਾਂ ਸਾਲ ਤੇ ਪੱਚੀ ਦਿਨ ਮੁੱਖ ਮੰਤਰੀ ਰਹੇ, ਸੁਸ਼ਮਾ ਸਵਰਾਜ ਬਵੰਜਾ ਦਿਨ ਮੁੱਖ ਮੰਤਰੀ ਰਹੇ, ਆਤਿਸ਼ੀ ਚਾਰ ਮਹੀਨੇ ਤੇ ਅਠਾਰਾਂ ਦਿਨ ਮੁੱਖ ਮੰਤਰੀ ਰਹੇ ਆ। ਤੇ ਅੱਜ ਤੋਂ ਯਾਨੀ ਕਿ ਕੱਲ੍ਹ ਤੋਂ ਜਦੋਂ ਸਹੁੰ ਚੁੱਕ ਲਈ ਤੇ ਰੇਖਾ ਗੁਪਤਾ ਮੁੱਖ ਮੰਤਰੀ ਹੋਣੇ ਆ। ਹੁਣ ਰਹੀ ਗੱਲ ਪ੍ਰਵੇਸ਼ ਵਰਮਾ ਦੀ, ਪ੍ਰਵੇਸ਼ ਵਰਮਾ ਨੂੰ ਡਿਪਟੀ ਸੀਐਮ ਐਲਾਨ ਦਿੱਤਾ ਗਿਆ। ਰਹੀ ਗੱਲ ਵਿਜੇਂਦਰ ਗੁਪਤਾ ਦੀ, ਇਹਨਾਂ ਨੂੰ ਵਿਧਾਨ ਸਭਾ ਦਾ ਸਪੀਕਰ ਐਲਾਨ ਦਿੱਤਾ ਗਿਆ। ਬਾਕੀ ਕੱਲ੍ਹ ਨੂੰ ਹੋਰ ਕਿਹੜੇ ਕਿਹੜੇ ਮੰਤਰੀ ਬਣਦੇ ਆ, ਕੱਲ੍ਹ ਨੂੰ ਮੰਤਰੀਆਂ ਨੇ ਵੀ ਸਹੁੰ ਚੁੱਕਣੀ ਆ, ਇਹ ਹੁਣ ਕੱਲ੍ਹ ਨੂੰ ਪਤਾ ਲੱਗੂਗਾ ਜੀ।
ਮਨਜਿੰਦਰ ਸਿੰਘ ਸਰਸਾ ਹਾਲੇ ਹੈਗੇ ਆ ਲਿਸਟ 'ਚ?
ਦੇਖੋ, ਮੈਨੂੰ ਤਾਂ ਇਹ ਲੱਗਦਾ ਜੀ ਨਿੱਜੀ ਤੌਰ ਦੇ ਉੱਤੇ ਕਿ ਉਹ ਮੰਤਰੀਆਂ ਦੀ ਸੂਚੀ ਦੇ ਵਿੱਚ ਹੋਣਗੇ। ਬਾਕੀ ਬੀਜੇਪੀ ਨੇ ਗੁਣਾ ਘਟਾਓ ਕਰਕੇ ਦੇਖੀ ਹੋਣੀ ਵੀ ਉਹਨਾਂ ਨੂੰ ਕਿਹੜਾ ਕੁਝ ਠੀਕ ਲੱਗਦਾ, ਪਰ ਮੈਨੂੰ ਲੱਗਦਾ ਜ਼ਾਤੀ ਤੌਰ ਦੇ ਉੱਤੇ ਵੀ ਸਿੱਖਾਂ ਦੇ ਵੱਲ ਧਿਆਨ ਕੇਂਦਰਿਤ ਕਰਨ ਦੇ ਲਈ ਜਾਂ ਸਿੱਖਾਂ ਨੂੰ ਦਿਖਾਉਣ ਦੇ ਲਈ ਜਾਂ ਪੰਜਾਬ ਦੇ ਵਿੱਚ ਅਸਰ ਪਵੇ ਇਸ ਗੱਲ ਦਾ, ਮੈਨੂੰ ਲੱਗਦਾ ਵੀ ਮਨਜਿੰਦਰ ਸਿਰਸਾ ਦੇ ਉੱਤੇ ਸ਼ਾਇਦ ਗੁਣਾ ਪੈ ਜੇ।
ਅੱਛਾ ਟਹਿਣਾ ਜੀ, ਆਹ ਗੱਲ ਖਬਰ ਸੱਚੀ ਆ ਬਈ ਅਸੀਂ ਸੁਣ ਰਹੇ ਹਾਂ ਕਿ ਬਿੱਟੂ ਆ ਜਿਹੜੇ ਕੇਂਦਰੀ ਮੰਤਰੀ ਭਗਵੰਤ ਮਾਨ ਦੇ ਘਰੇ ਚਲੇ ਗਏ, ਭਗਵੰਤ ਮਾਨ ਨੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ, ਕੋਈ ਹੈ ਹੋਈ ਇਹੋ ਜਿਹੀ ਗੱਲ?
ਬਿਲਕੁਲ ਜੀ, ਅਸਲ ਦੇ ਵਿੱਚ ਗੱਲ ਇਹ ਹੋਈ ਆ ਕਿ ਅੱਜ ਰਵਨੀਤ ਸਿੰਘ ਬਿੱਟੂ ਜਾ ਰਹੇ ਸੀਗੇ ਮੁੱਖ ਮੰਤਰੀ ਦੇ ਘਰ ਦੇ ਵੱਲ, ਚੰਡੀਗੜ੍ਹ ਵਾਲੇ ਵੱਲ। ਇਹ ਜਾ ਰਹੇ ਸੀ ਇਹ ਗੱਲ ਕਹਿ ਕੇ ਕਿ ਭਾਈ ਮੈਂ ਡਿਬੇਟ ਕਰਨੀ ਆ, ਮੈਂ ਉਹਨਾਂ ਦੇ ਨਾਲ ਗੱਲਬਾਤ ਕਰਨੀ, ਬਹਿਸ ਕਰਨੀ। ਕਿਉਂ? ਕਿਉਂਕਿ ਇਹ ਕਹਿੰਦੇ ਜੀ ਕਿ ਮੇਰੇ ਜਿਹੜੇ ਸਮਰਥਕ ਆ ਬੀਜੇਪੀ ਦੇ ਵੱਖ-ਵੱਖ ਆਗੂ, ਉਹਨਾਂ ਦੇ ਉੱਤੇ ਪਿਛਲੇ ਕੁਝ ਸਮੇਂ 'ਚ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਆ, ਜਿਹੜੇ ਕਿ ਚੰਗੀ ਗੱਲ ਨਹੀਂ। ਹੁਣ ਕਹਿੰਦੇ ਵੀ ਜਦੋਂ ਇਹ ਗਏ ਉਹਨਾਂ ਦੇ ਘਰ ਦੇ ਵੱਲ ਆਪਦੇ ਕਾਫਲੇ ਦੇ ਸਮੇਤ, ਤੇ ਪੁਲਿਸ ਨੇ ਗੱਡੀਆਂ ਰੋਕ ਲਈਆਂ, ਕਿਉਂਕਿ ਸਿਕਿਉਰਿਟੀ ਜਿਹੜੀ ਪਰਪਸ ਉਹਦੇ ਕਰਕੇ ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ। ਇਹਨਾਂ ਦੇ ਜਿਹੜੇ ਬਾਕੀ ਨਾਲ ਦੇ ਸਾਥੀ ਸਿਕਿਉਰਿਟੀ ਵਾਲੇ, ਉਹਨਾਂ ਨੇ ਕਿਹਾ ਜੀ ਕਿ ਭਾਈ ਅਸੀਂ ਤਾਂ ਕੇਂਦਰੀ ਮੰਤਰੀ ਦੇ ਨਾਲ ਆ। ਉਹ ਜਿਹੜੇ ਕਹਿੰਦੇ ਵੀ ਭਾਈ ਤੁਸੀਂ ਕੁਛ ਵੀ ਆ, ਪਰ ਇਹਨਾਂ ਨੂੰ ਅੱਗੇ ਉਹਨਾਂ ਦੇ ਘਰ ਤੱਕ ਪਹੁੰਚਣ ਨਹੀਂ ਦਿੱਤਾ ਗਿਆ। ਹਾਲਾਂਕਿ ਮੈਨੂੰ ਲੱਗਦਾ ਵੀ ਇੱਕ ਸਿਆਸੀ ਡਰਾਮੇਬਾਜ਼ੀ ਸੀਗੀ। ਤੀਹ ਪੈਂਤੀ ਮਿੰਟ ਉੱਥੇ ਬਹਿਸ ਬੂਸ ਜੀ ਚੱਲੀ ਗਈ ਹੈ। ਰਵਨੀਤ ਬਿੱਟੂ ਹੋਰੀ ਵੀ ਗੱਡੀ ਦੇ ਵਿੱਚੋਂ ਉਤਰ ਕੇ ਬਹਿਸ ਤੇ ਨਜ਼ਰ ਆਏ ਆ। ਉਹ ਕਹਿੰਦੇ ਵੀ ਭਾਈ ਸਾਡਾ ਕਸੂਰ ਕੀ, ਅਸੀਂ ਜਾਣਾ ਚਾਹੁੰਦੇ, ਮੁੱਖ ਮੰਤਰੀ ਨੂੰ ਮਿਲਣਾ ਚਾਹੁੰਦੇ ਆ। ਦੇਖੋ, ਗੱਲ ਬੜੀ ਸਾਫ਼ ਤੇ ਸਪਸ਼ਟ ਆ, ਕਿਸੇ ਦੇ ਵੀ ਆਪਾਂ ਘਰ ਦੇ ਵਿੱਚ ਜਾਈਏ, ਜ਼ਰੂਰੀ ਨਹੀਂ ਹੁੰਦਾ ਕਿ ਉਹ ਉਸ ਵੇਲੇ ਘਰ ਦੇ ਵਿੱਚ ਹੀ ਬੈਠਾ ਹੋਵੇ। ਜਾਂ ਤੁਸੀਂ ਸਮਾਂ ਲਿਆ ਹੋਵੇ ਤੇ ਜਾਂ ਤੁਹਾਡੀ ਕੋਈ ਗੱਲਬਾਤ ਫੋਨ ਦੇ ਉੱਤੇ ਇਹੋ ਜਿਹੀ ਹੋਈ ਹੋਵੇ। ਉਹ ਰਵਨੀਤ ਬਿੱਟੂ ਮੇਰੇ ਖਿਆਲ ਖਬਰ ਦੇ ਵਿੱਚ ਹੀ ਆਏ ਆ, ਹੋਰ ਨਹੀਂ ਕਿਤੇ ਗਏ ਜੀ।
ਬਿੱਟੂ ਨੂੰ ਧੱਕੇ ਵੀ ਮਾਰੇ ਆ?
ਦੇਖੋ, ਉੱਥੇ ਆਪਸ ਦੇ ਵਿੱਚ ਬਹਿਸਬਾਜ਼ੀ ਹੀ ਇੰਨੀ ਚੱਲ ਪਈ ਸੀ ਵੀ ਧੱਕਾ ਮੁੱਕੀ ਤਾਂ ਹੋਈ ਹੈ ਜੀ।
ਹੂੰ ਪਰ ਭਗਵੰਤ ਮਾਨ ਉੱਥੇ ਹੈ ਨਹੀਂ ਸੀ?
ਨਹੀਂ ਜੀ ਨਹੀਂ, ਭਗਵੰਤ ਮਾਨ ਹੋਰੀ ਹੈ ਨਹੀਂ ਸੀ ਜੀ।
ਹੂੰ ਹੂੰ ਸੋ ਜਿਹੜੀ ਕਿਆਸਰਾਈਆਂ ਲੱਗ ਰਹੀਆਂ ਸਨ ਕਿ ਪੰਜਾਬ ਦਾ ਮੁੱਖ ਮੰਤਰੀ ਨਾ ਬਦਲਿਆ ਜਾਵੇ, ਉਹਦੇ ਬਾਰੇ ਚੀਫ ਮਿਨਿਸਟਰ ਨੇ ਕੀ ਗੱਲ ਕੀਤੀ ਆ?
ਪੰਜਾਬ ਦੇ ਮੁੱਖ ਮੰਤਰੀ ਨੇ ਦੋ ਟੁੱਕ ਗੱਲ ਕਹੀ ਹੈ ਜੀ ਕਿ ਮੁੱਖ ਮੰਤਰੀ ਨਹੀਂ ਬਦਲਿਆ ਜਾ ਰਿਹਾ। ਉਹਨਾਂ ਨੇ ਕਿਹਾ ਜੀ ਕਿ ਮੈਂ ਮੁੱਖ ਮੰਤਰੀ ਹਾਂ ਤੇ ਇਹ ਵਿਰੋਧੀਆਂ ਦੇ ਅੰਦਾਜ਼ੇ ਆ ਕਿ ਭਾਈ ਮੈਨੂੰ ਬਦਲਿਆ ਜਾ ਰਿਹਾ, ਮੇਰੀ ਥਾਂ ਦੇ ਉੱਤੇ ਕੋਈ ਹੋਰ ਲਾਇਆ ਜਾ ਰਿਹਾ। ਉਹ ਕਹਿੰਦੇ ਜੀ ਕਦੇ ਕਹਿ ਦਿੰਦੇ ਵੀ ਭਾਈ ਕੇਜਰੀਵਾਲ ਹੋਰੀ ਮੁੱਖ ਮੰਤਰੀ ਬਣ ਰਹੇ ਆ, ਕਦੇ ਕੁਛ ਕਹਿ ਦਿੰਦੇ, ਕਦੇ ਕੁਛ ਕਹਿ ਦਿੰਦੇ ਆ। ਇਹਨਾਂ ਗੱਲਾਂ ਦੇ ਵਿੱਚ ਉਹ ਕਹਿੰਦੇ ਵੀ ਕੋਈ ਵੀ ਸੱਚਾਈ ਨਹੀਂ ਆ। ਉਹ ਕਹਿੰਦੇ ਜੀ ਮੈਂ ਜ਼ਿੰਮੇਵਾਰੀ ਦੇ ਨਾਲ ਆਪਣਾ ਕੰਮ ਕਰ ਰਿਹਾ, ਮੇਰੇ ਕੋਲੇ ਮੁੱਖ ਮੰਤਰੀ ਦਾ ਅਹੁਦਾ, ਮੈਂ ਆਪਣਾ ਮੁੱਖ ਮੰਤਰੀ ਦੇ ਅਹੁਦੇ ਦੇ ਉੱਤੇ ਕੰਮ ਕਰੀ ਜਾਂਦਾ। ਕੇਜਰੀਵਾਲ ਸਾਹਿਬ ਨੇ ਜਿਹੜੇ ਉਹ ਹੈਗੇ ਪਾਰਟੀ ਦੇ ਕਨਵੀਨਰ, ਤੇ ਪਾਰਟੀ ਦੇ ਕਨਵੀਨਰ ਨੇ ਵੱਖ-ਵੱਖ ਸੂਬਿਆਂ ਦੇ ਵਿੱਚ ਜਾ ਕੇ ਵੀ ਆਪਣਾ ਧਿਆਨ ਰੱਖਣਾ ਹੁੰਦਾ ਵੀ ਭਾਈ ਕਦੇ ਛੱਤੀਸਗੜ੍ਹ ਗਏ, ਕਦੇ ਗੋਆ ਗਏ, ਕਦੇ ਝਾਰਖੰਡ ਗਏ, ਕਦੇ ਮਹਾਰਾਸ਼ਟਰ ਗਏ, ਕਦੇ ਦਿੱਲੀ ਚ ਆਏ, ਕਦੇ ਪੰਜਾਬ ਦੇ ਵਿੱਚ ਆ ਗਏ। ਉਹ ਕਹਿੰਦੇ ਅਸੀਂ ਪੰਜਾਬ ਦੇ ਵਿੱਚ ਸਹੀ ਤਰੀਕੇ ਨਾਲ ਕੰਮ ਕਰ ਰਹੇ ਹਾਂ ਤੇ ਇਹ ਗੱਲ ਸੱਚੀ ਨਹੀਂ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾ ਰਿਹਾ।
ਤੇ ਬਾਕੀ ਜਿਹੜੀ ਪੁਲਿਸ ਅਫਸਰ ਕਈ ਉਹਨਾਂ ਨੇ ਛਾਂਟੀ ਕਰ ਦਿੱਤੀ ਆ, ਇਹ ਕਰਪਟ ਪੁਲਿਸ ਅਫਸਰ ਕੱਢੇ ਗਏ ਨੇ, ਕਿੰਨੇ ਕੱਢੇ ਨੇ?
ਬਿਲਕੁਲ ਜੀ, ਇਹ ਕਰਪਟ ਜਿਹੜੇ ਪੁਲਿਸ ਅਫਸਰ ਆ ਉਹ ਕੱਢੇ ਗਏ ਆ ਤੇ ਮੈਂ ਨਹੀਂ ਕਹਿੰਦਾ, ਇਹ ਡੀਜੀਪੀ ਗੌਰਵ ਯਾਦਵ ਹੋਰਾਂ ਨੇ ਕਿਹਾ। ਭ੍ਰਿਸ਼ਟਾਚਾਰ ਦੇ ਵਿੱਚ ਲਿਬੜੇ ਹੋਏ ਬਵੰਜਾ ਪੁਲਿਸ ਅਧਿਕਾਰੀਆਂ ਨੂੰ ਹੁਣ ਤੱਕ ਉਹ ਕਹਿੰਦੇ ਜੀ ਬਰਖਾਸਤ ਕੀਤਾ ਜਾ ਚੁੱਕਿਆ। ਬਰਖਾਸਤ ਕੀਤੇ ਗਏ ਅਧਿਕਾਰੀਆਂ ਦੇ ਵਿੱਚ ਇੱਕ ਇੰਸਪੈਕਟਰ, ਪੰਜ ਏਐਸਆਈ, ਚਾਰ ਹੈੱਡ ਕਾਂਸਟੇਬਲ ਤੇ ਬਤਾਲੀ ਕਾਂਸਟੇਬਲ ਸ਼ਾਮਲ ਹੈ। ਪ੍ਰੈਸ ਕਾਨਫਰੰਸ ਕਰਕੇ ਗੌਰਵ ਯਾਦਵ ਸਾਹਿਬ ਨੇ ਇਹ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਜੀ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਅਪਣਾਈ ਜਾ ਰਹੀ ਹੈ। ਨਾਲ ਇਹ ਵੀ ਗੱਲ ਕਹੀ ਗਈ ਹੈ ਵੀ ਪਿਛਲੇ ਕੁਝ ਦਿਨਾਂ ਦੇ ਵਿੱਚ ਦਸ ਡੀਐਸਪੀ ਤੇ ਅੱਠ ਐਸਪੀ ਵੀ ਜਿਹੜੇ ਆ ਉਹ ਸਸਪੈਂਡ ਕੀਤੇ ਗਏ ਆ। ਇਹਨਾਂ ਨੇ ਕਿਹਾ ਜੀ, ਮੀਡੀਆ ਦੇ ਸਵਾਲ ਕੀਤਾ ਇਹਨਾਂ ਨੂੰ ਕਿ ਤਿੰਨ ਸਾਲ ਦੇ ਵਿੱਚ ਹੁਣ ਤੱਕ ਕਿੰਨੇ ਪੁਲਿਸ ਮੁਲਾਜ਼ਮਾਂ ਤੇ ਕਾਰਵਾਈ ਹੋਈ ਹੈ, ਤਾਂ ਇਹਨਾਂ ਨੇ ਗੱਲ ਕਹੀ ਹੈ ਕਿ ਪੁਲਿਸ ਦਾ ਜਿਹੜਾ ਡਾਟਾ ਇਕੱਠਾ ਕੀਤਾ ਉਹਦੇ ਮੁਤਾਬਕ ਅਧਿਕਾਰੀਆਂ ਦੇ ਖਿਲਾਫ, ਮੁਲਾਜ਼ਮਾਂ ਮੁਲਾਜ਼ਮਾਂ ਦੇ ਖਿਲਾਫ ਚਾਰ ਸੌ ਦੇ ਕਰੀਬ ਐਫ I R ਹੁਣ ਤੱਕ ਦਰਜ ਕੀਤੀਆਂ ਗਈਆਂ। ਤੇ ਨਾਲ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਜਿਹੜੀਆਂ ਕਾਲੀਆਂ ਭੇਡਾਂ ਨੇ ਪੁਲਿਸ ਮਹਿਕਮੇ ਦੇ ਵਿੱਚ, ਇਹ ਸਾਰੀਆਂ ਛਾਂਟ ਦਿੱਤੀਆਂ ਜਾਣਗੀਆਂ।
ਟਹਿਣਾ ਜੀ, ਸਮੇਂ ਸਮੇਂ ਸਿਰ ਇਹ ਕਨਸੂਆਂ ਆਉਂਦੀਆਂ ਰਹੀਆਂ ਨੇ ਕਿ ਪੰਜਾਬ ਦੀਆਂ ਲੜਕੀਆਂ ਸਾਊਦੀ ਅਰੇਬੀਆ ਦੇ ਵਿੱਚ ਵੇਚੀਆਂ ਜਾ ਰਹੀਆਂ ਨੇ, ਸਾਊਦੀ ਮੁਲਕਾਂ ਦੇ ਵਿੱਚ ਵੇਚੀਆਂ ਜਾ ਰਹੀਆਂ। ਉਹਦੇ ਕੋਈ ਸਬੂਤ ਆਇਆ? ਹੁਣ ਕੋਈ ਲੜਕੀ ਓਮਾਨ ਤੋਂ ਬਰਾਮਦ ਹੋਈ ਹੈ ਜਿਹੜੀ ਵੇਚ ਦਿੱਤੀ ਗਈ ਸੀ?
ਹਾਂ ਬਿਲਕੁਲ ਜੀ ਬਿਲਕੁਲ। ਦੇਖੋ, ਗੱਲ ਤਾਂ ਇਹ ਹੈ ਜੀ ਕਿ ਅੱਜ ਇਹ ਸਬੂਤ ਆਇਆ, ਇਹਦੇ ਬਾਰੇ ਵੇਰਵਾ ਆਇਆ ਸਾਹਮਣੇ। ਉਹ ਵੇਰਵੇ ਦੇ ਵਿੱਚ ਇਹ ਗੱਲ ਕਹੀ ਗਈ ਹੈ ਜੀ ਕਿ ਇੱਕ ਕੁੜੀ ਆ ਕਪੂਰਥਲਾ ਵੱਲ ਦੀ, ਦੋ ਸਾਲ ਪਹਿਲਾਂ ਇਹਨੂੰ ਵੇਚ ਦਿੱਤਾ ਗਿਆ ਸੀ। ਜਿਵੇਂ ਕਿ ਖਬਰ ਆਈ ਆ ਕਿ ਦੋ ਸਾਲ ਪਹਿਲਾਂ ਇਹਨੂੰ ਵੇਚ ਦਿੱਤਾ ਗਿਆ ਸੀ। ਦੋ ਸਾਲ ਪਹਿਲਾਂ ਇਹਨੂੰ ਵੇਚਣ ਤੋਂ ਬਾਅਦ ਤੇ ਬਾਅਦ ਦੇ ਵਿੱਚ ਇਹਨੂੰ ਬੜੇ ਖੱਜਲ ਖੁਆਰ ਹੋਣਾ ਪਿਆ, ਇਹਨੂੰ ਵੱਖ-ਵੱਖ ਥਾਵਾਂ ਦੇ ਉੱਤੇ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਇਸ ਕੁੜੀ ਨੂੰ। ਤੇ ਹੁਣ ਤਾਜ਼ਾ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਵੀ ਇਸ ਕੁੜੀ ਨੂੰ ਸੰਤ ਬਲਵੀਰ ਸਿੰਘ ਸੀਚੇਵਾਲ ਹੋਣਾਂ ਦੀ ਮਦਦ ਦੇ ਸਦਕਾ ਤੇ ਵਾਪਸ ਲਿਆਉਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਗਈ ਹੈ। ਤੇ ਦੂਜੀ ਮਹੱਤਵਪੂਰਨ ਗੱਲ ਇਹ ਹੈ ਵੀ ਜਿਹੜੀ ਇਹ ਕੁੜੀ ਹੈ, ਇਹਨੇ ਕਿਹਾ ਜੀ ਕਿ ਮੈਨੂੰ ਉੱਥੇ ਚੰਗੀ ਨੌਕਰੀ ਦਾ ਝਾਂਸਾ ਦਿੱਤਾ ਗਿਆ ਸੀ, ਏਜੰਟ ਮੈਨੂੰ ਉੱਥੇ ਲੈ ਗਿਆ ਸੀ, ਉਹਨੇ ਗਾਂਹ ਮੈਨੂੰ ਜਾ ਕੇ ਵੇਚ ਦਿੱਤਾ ਸੀ, ਮੇਰੇ ਨਾਲ ਬਹੁਤ ਦੁੱਖ ਭਰੀਆਂ ਘਟਨਾਵਾਂ ਵਾਪਰੀਆਂ, ਬਹੁਤ ਕੁਝ ਮੇਰੇ ਨਾਲ ਜ਼ਿਆਦਤੀ ਦੇ ਰੂਪ ਦੇ ਵਿੱਚ ਹੋਇਆ। ਤੇ ਇੱਕ ਇਹਨੇ ਗੱਲ ਕਹੀ ਆ ਵੀ ਉੱਥੇ ਬਹੁਤ ਸਾਰੀਆਂ ਹੋਰ ਕੁੜੀਆਂ ਪੰਜਾਬਣਾਂ ਫਸੀਆਂ ਹੋਈਆਂ, ਗੈਰ ਪੰਜਾਬਣਾਂ ਵੀ ਆ, ਉਹ ਵੀ ਚਾਹੁੰਦੀਆਂ ਜੀ ਕਿ ਅਸੀਂ ਵਾਪਸ ਮੁੜ ਆਈਏ।
ਟਹਿਣਾ ਜੀ, ਕੁਝ ਦੇਰ ਪਹਿਲਾਂ ਇੱਕ ਨਾਟਕੀ ਢੰਗ ਦੀ ਇੱਕ ਛੋਟੀ ਜਿਹੀ ਸਕਿੱਟ ਆਈ ਸੀ ਕਿ ਇੱਕ ਪੁਲਿਸ ਅਫਸਰ, ਇੱਕ ਥਾਣੇਦਾਰ ਕਿਸੇ ਸਿਆਸਤਦਾਨ ਨੂੰ ਲਾਹ ਲਾਹ ਕੇ ਸੁੱਟ ਰਿਹਾ। ਫਿਰ ਪਤਾ ਲੱਗਿਆ ਵੀ ਇਹ ਤਾਂ ਡਰਾਮਾ ਸੀ। ਹੁਣ ਸੱਚੀ ਮੁੱਚੀ ਜਿਹੜਾ ਰਾਜਾ ਵੜਿੰਗ ਹੈ, ਡੀਐਸਪੀ ਨੇ ਉਹਨੂੰ ਲਾਹ ਲਾਹ ਕੇ ਸੁੱਟਿਆ?
ਹਾਂ ਬਿਲਕੁਲ ਜੀ, ਇਹਦੇ ਬਹਿਸ ਬੜੀ ਹੋਈ ਹੈ, ਇਹ ਵੀਡੀਓ ਵੀ ਬੜੇ ਵੱਡੇ ਪੱਧਰ ਤੇ ਵਾਇਰਲ ਹੋ ਰਹੀ ਹੈ। ਇਹ ਮੁੱਲਾਂਪੁਰ ਦੇ ਵਿੱਚ ਅਜੇ ਨਗਰ ਕੌਂਸਲ ਦਾ ਪ੍ਰਧਾਨ ਕਾਂਗਰਸ ਦਾ ਬਣ ਗਿਆ ਜੀ। ਇੱਥੇ ਇੱਕ ਅਮਨਦੀਪ ਸਿੰਘ ਨਾਂ ਦਾ ਕੌਂਸਲਰ ਆ ਕਾਂਗਰਸ ਦਾ, ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵਿੱਚੋਂ ਕਾਂਗਰਸ ਦੇ ਵਿੱਚ ਸ਼ਾਮਲ ਹੋਇਆ ਤੇ ਪੁਲਿਸ ਦੇ ਵੱਲੋਂ ਉਹਦੇ ਉੱਤੇ ਪਰਚਾ ਦਰਜ ਕੀਤਾ ਗਿਆ। ਰਾਜਾ ਵੜਿੰਗ ਅੱਜ ਜਦੋਂ ਇੱਥੇ ਮੁੱਲਾਂਪੁਰ ਦੇ ਵਿੱਚ ਪਹੁੰਚੇ ਸੀ, ਇਹਨਾਂ ਨੇ ਇਹ ਗੱਲ ਕਹੀ ਆ ਕਿ ਪੰਜਾਬ ਦੀ ਸਰਕਾਰ ਸਾਡੇ ਨਾਲ ਜ਼ਿਆਦਤੀ ਕਰ ਰਹੀ ਹੈ, ਪੁਲਿਸ ਦੇ ਰਾਹੀਂ ਧੱਕਾ ਕਰ ਰਹੀ ਹੈ, ਸਾਡੇ ਉੱਤੇ ਕੌਂਸਲਰਾਂ ਦੇ ਉੱਤੇ ਦਾਬਾ ਪਾਇਆ ਜਾ ਰਿਹਾ। ਡੀਐਸਪੀ ਨੇ ਇਹ ਗੱਲ ਕਹੀ ਵੀ ਇਹਦੇ ਉੱਤੇ ਪਰਚਾ ਦਰਜ ਕੀਤਾ ਗਿਆ ਸ਼ਿਕਾਇਤ ਦੇ ਤਹਿਤ ਇਸ ਕੌਂਸਲਰ ਦੇ ਉੱਤੇ, ਕਿਉਂਕਿ ਦੋਸ਼ ਇਹਦੇ ਉੱਤੇ ਇਹ ਆ ਵੀ ਇਹਦੇ ਗਿਆਰਾਂ ਬਾਰਾਂ ਲੱਖ ਰੁਪਏ ਦਾ ਫਰਾਡ ਕੀਤਾ ਹੈਗਾ ਤੇ ਇਹਨੇ ਪੈਸੇ ਲੈ ਕੇ ਬਾਹਰ ਭੇਜਣ ਦੀ ਗੱਲ ਕਿਸੇ ਨੂੰ ਕਹੀ ਸੀ ਤੇ ਉਹ ਭੇਜਿਆ ਵੀ ਨਹੀਂ ਤੇ ਪੈਸੇ ਵੀ ਨਹੀਂ ਮੋੜੇ। ਤੇ ਫਿਰ ਰਾਜਾ ਵੜਿੰਗ ਦੇ ਨਾਲ ਕਾਫੀ ਉੱਥੇ ਤੂੰ ਤੜਕ ਹੋਈ ਆ, ਉੱਥੇ ਕਾਫੀ ਜਿਹੜੀ ਗਰਮਾ ਗਰਮੀ ਹੋਈ ਆ। ਬਾਅਦ ਦੇ ਵਿੱਚ ਰਾਜਾ ਵੜਿੰਗ ਨੇ ਕਿਹਾ ਵੀ ਸਤਾਈ ਦੇ ਵਿੱਚ ਸਾਡੀ ਸਰਕਾਰ ਆ ਲੈਣ ਦਿਓ ਤੇ ਫਿਰ ਆਪਾਂ ਪੰਜੀ ਦਾ ਭੌਣ ਦਿਖਾਉਣਾ ਜੀ ਸਾਰਿਆਂ ਨੂੰ।
ਹੂੰ ਹੂੰ ਅੱਛਾ ਟਹਿਣਾ ਜੀ, ਬਹੁਤ ਸਾਰੇ ਐਨ ਆਰ ਆਈਜ਼ ਕੋਲੇ ਅਸਲੇ ਦੇ ਲਾਇਸੈਂਸ ਨੇ ਔਰ ਇਹ ਕਿਸੇ ਐਨ ਆਰ ਆਈ ਦਾ ਪਿਸਤੌਲ ਸੀ ਜਿਹੜਾ ਅਸਲੀ ਪਿਸਤੌਲ ਹੋਰ ਸੀ, ਜਮ੍ਹਾਂ ਕੋਈ ਹੋਰ ਕਰਵਾ ਦਿੱਤਾ?
ਬਿਲਕੁਲ ਜੀ, ਜਗਰਾਉਂ ਦੇ ਨਾਲ ਸੰਬੰਧਿਤ ਇੱਕ ਐਨ ਆਰ ਆਈ ਆ, ਉਹ ਐਨ ਆਰ ਆਈ ਜਿਹੜਾ ਅਮਰੀਕਾ ਤੋਂ ਆ, ਜਿਵੇਂ ਪੰਜਾਬ ਦੇ ਵਿੱਚ ਆਉਂਦਾ, ਆਪਣੇ ਵਤਨ ਦੇ ਵਿੱਚ ਆਉਂਦਾ ਤੇ ਉਹਦੇ ਵੱਲੋਂ ਆ ਕੇ ਤੇ ਇੱਥੇ ਆਪਦਾ ਲਾਇਸੈਂਸ ਜਿਹੜਾ ਹੈਗਾ ਪਿਸਤੌਲ ਤੇ ਉਹ ਲੈ ਲਿਆ ਜਾਂਦਾ ਤੇ ਜਾਣ ਵੇਲੇ ਇਹ ਜਿਹੜਾ ਐਨ ਆਰ ਆਈ ਆ ਇਹ ਆਪਣਾ ਪਿਸਤੌਲ ਜਮ੍ਹਾਂ ਕਰਵਾ ਜਾਂਦਾ। ਹੁਣ ਇਹਨੇ ਜਦੋਂ ਪਿਸਤੌਲ ਜਮ੍ਹਾਂ ਕਰਾਏ ਨੂੰ ਚਿਰ ਹੋ ਗਿਆ ਸੀ, ਜਦੋਂ ਵਾਪਸ ਆਇਆ ਤੇ ਇਹਨੇ ਵੇਖਿਆ ਜੀ ਕਿ ਗਨ ਹਾਊਸ ਤਾਂ ਬੰਦ ਹੋ ਗਿਆ। ਗਨ ਹਾਊਸ ਦੇ ਵਿੱਚ ਜਿਹੜੇ ਜਿਹੜੇ ਲੋਕਾਂ ਨੇ ਆਪਦਾ ਅਸਲਾ ਜਮ੍ਹਾਂ ਕਰਵਾਇਆ ਸੀ, ਪਤਾ ਲੱਗਾ ਜੀ ਕਿ ਉਹਨੇ ਤਾਂ ਥਾਣੇ ਵਿੱਚ ਜਮ੍ਹਾਂ ਕਰਵਾਤਾ। ਇਹ ਥਾਣੇ ਚਲਾ ਗਿਆ, ਗਨ ਹਾਊਸ ਵਾਲੇ ਜਿੰਨਾ ਅਸਲਾ ਸੀਗਾ ਉਹਨਾਂ ਨੇ ਮੂਹਰੇ ਰੱਖਿਆ। ਇਹ ਗੱਲ ਕਹੀ ਪੁਲਿਸ ਵਾਲਿਆਂ ਨੇ ਕਿ ਭਾਈ ਆਹ ਤੁਹਾਡਾ ਪਿਸਤੌਲ ਆ। ਇਹਨੇ ਕਿਹਾ ਜੀ ਇਹ ਤਾਂ ਮੇਰਾ ਪਿਸਤੌਲ ਹੈ ਹੀ ਨਹੀਂ, ਮੈਨੂੰ ਤਾਂ ਆਪਣੇ ਪਿਸਤੌਲ ਦੀ ਪਛਾਣ ਹੈ, ਤਾਂ ਮੇਰਾ ਪਿਸਤੌਲ ਹੈ ਹੀ ਨਹੀਂ। ਸੋ ਪੁਲਿਸ ਹੁਣ ਇਸ ਗੱਲ ਦੀ ਇਨਵੈਸਟੀਗੇਸ਼ਨ ਦੇ ਵਿੱਚ ਲੱਗੀ ਆ ਵੀ ਜਿਹੜਾ ਇਹਦੇ ਨਾਂ ਦੇ ਉੱਤੇ ਪਿਸਤੌਲ ਚਾੜ੍ਹ ਦਿੱਤਾ ਗਿਆ ਵੀ ਇਹਦਾ, ਇਹ ਤਾਂ ਇਹਦਾ ਹੈ ਨਹੀਂ, ਜਿਹੜਾ ਇਹਦਾ ਉਹ ਕਿੱਧਰ ਗਿਆ ਤੇ ਜਿਹੜਾ ਇਹਨੂੰ ਦੇ ਰਹੇ ਸੀ ਇਹ ਕਿਹਦਾ ਆ ਗਿਆ ਜੀ।
ਅੱਛਾ ਟਹਿਣਾ ਜੀ, ਜਿਹੜਾ ਆਪਾਂ ਕੱਲ੍ਹ ਗੱਲ ਕਰਦੇ ਸੀ ਵੀ ਸੰਗਮ ਦੇ ਉੱਤੇ ਤੇ ਜਿਹੜੀ ਕੁੰਭ ਦੇ ਮੇਲੇ 'ਚ ਇਸ਼ਨਾਨ ਕਰਨ ਵਾਲੇ ਪਾਣੀ ਦੇ ਵਿੱਚ ਬਹੁਤ ਸਾਰੀ ਗੰਦਗੀ ਆ ਤੇ ਸਾਇੰਸਦਾਨਾਂ ਦੀ ਗੱਲ ਝੂਠੀ ਪਾਤੀ ਯੋਗੀ ਨੇ।
ਹਾਂ ਬਿਲਕੁਲ ਜੀ, ਯੋਗੀ ਆਦਿੱਤਿਆਨਾਥ ਗੱਲ ਕਹਿੰਦੇ ਵੀ ਭਾਈ ਪਾਣੀ ਬੜਾ ਪਵਿੱਤਰ ਆ, ਪਾਣੀ ਬੜਾ ਸਾਫ਼ ਆ। ਉਹਨਾਂ ਨੇ ਅੱਜ ਇਹ ਗੱਲ ਕਹੀ ਆ, ਉਹ ਕਹਿੰਦੇ ਕਿ ਦੇਖੋ ਅਸੀਂ ਤਾਂ ਵੱਖ ਵੱਖ ਥਾਵਾਂ ਦੇ ਉੱਤੇ ਪਾਣੀ ਨੂੰ ਸੋਧਣ ਵਾਲੀਆਂ ਚੀਜ਼ਾਂ ਵੀ ਲਾਈਆਂ, ਪਾਣੀ ਬਿਲਕੁਲ ਸ਼ੁੱਧ ਕੀਤਾ ਜਾ ਰਿਹਾ, ਪਾਣੀ ਬਿਲਕੁਲ ਸੋਧ ਕੇ ਹੀ ਲੋਕਾਂ ਤੱਕ ਪਹੁੰਚਦਾ ਕੀਤਾ ਜਾ ਰਿਹਾ, ਇਹਨਾਂ ਨਦੀਆਂ ਦੇ ਵਿੱਚ ਸ਼ੁੱਧ ਤੇ ਸਾਫ਼ ਸੁਥਰਾ ਪਾਣੀ ਹੀ ਆ ਰਿਹਾ। ਉਹਨਾਂ ਨੇ ਦੋ ਟੁੱਕ ਗੱਲ ਕਹੀ ਹੈ ਕਿ ਭਾਈ ਇਹ ਐਵੇਂ ਗੱਲ ਬਣਾਈ ਜਾ ਰਹੀ ਹੈ, ਅਸੀਂ ਤਾਂ ਪਾਣੀ ਦੇ ਬਹੁਤ ਵੱਡੇ ਵੱਡੇ ਕਦੇ ਪ੍ਰੋਜੈਕਟ ਲਾਏ ਸੋਧਣ ਵਾਸਤੇ। ਉਹਨਾਂ ਨੇ ਆਹ ਗੱਲ ਕਹਿ ਦਿੱਤੀ ਆ। ਦੂਜੀ ਮਹੱਤਵਪੂਰਨ ਗੱਲ ਹੈ ਜੀ ਕਿ ਅੱਜ ਪੰਜਾਬ ਦੇ ਤਿੰਨ ਮੰਤਰੀ ਆ ਜਿਹੜੇ, ਇੱਕ ਸਪੀਕਰ ਸਾਹਿਬ ਤੇ ਦੋ ਮੰਤਰੀ ਗਏ ਸੀਗੇ ਪਰਿਵਾਰਾਂ ਦੇ ਸਮੇਤ ਉੱਥੇ ਡੁਬਕੀ ਲਾਉਣ ਦੇ ਲਈ। ਉਹਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਸਾਹਿਬ ਆ ਜਿਹੜੇ ਕਿ ਵਿਧਾਨ ਸਭਾ ਦੇ ਸਪੀਕਰ ਆ, ਇਹਦੇ ਵਿੱਚ ਅਮਨ ਅਰੋੜਾ ਤੇ ਮੀਤ ਹੇਰ, ਇਹ ਤਿੰਨੇ ਜਣੇ ਅੱਜ ਸੰਗਮ ਦੇ ਵਿੱਚ ਡੁਬਕੀ ਲਾ ਕੇ ਆਏ ਆ। ਅੱਜ ਇਹ ਪ੍ਰਯਾਗਰਾਜ ਦੇ ਵਿੱਚ ਗਏ ਸੀ ਤੇ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਪੋਸਟਾਂ ਵੀ ਸਾਂਝੀਆਂ ਕੀਤੀਆਂ ਜੀ।
ਤੇ ਕਿਸਾਨਾਂ ਦੀ ਮੀਟਿੰਗ ਕਦੋਂ ਹੋਣੀ ਹੈ ਜੀ ਕੇਂਦਰ ਨਾਲ?
ਬਾਈ ਤਰੀਕ ਨੂੰ ਮੀਟਿੰਗ ਹੋਈ ਜੀ, ਇਸ ਤੋਂ ਪਹਿਲਾਂ ਵੀ ਮੀਟਿੰਗ ਹੋਈ ਸੀ, ਪਰ ਉਹ ਮੀਟਿੰਗ ਬੇਨਤੀਜਾ ਰਹੀ ਸੀ। ਉਹਦਾ ਕਾਰਨ ਇਹ ਸੀਗਾ ਵੀ ਉਸ ਮੀਟਿੰਗ ਦੇ ਵਿੱਚ ਖੇਤੀਬਾੜੀ ਮੰਤਰੀ ਸਾਹਿਬ ਪਹੁੰਚੇ ਨਹੀਂ ਸੀਗੇ, ਕਿਉਂਕਿ ਇਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਵਿਆਹ ਸੀਗਾ। ਉਸ ਦਿਨ ਪ੍ਰਹਲਾਦ ਜੋਸ਼ੀ ਕੇਂਦਰੀ ਮੰਤਰੀ ਪਹੁੰਚੇ ਸੀਗੇ ਤੇ ਉਹਦੇ ਵਿੱਚ ਬੇਸਿੱਟਾ ਰਹੀ ਸੀ। ਤੇ ਹੁਣ ਜਿਹੜੀ ਬਾਈ ਤਰੀਕ ਨੂੰ ਮੀਟਿੰਗ ਹੋਣੀ ਆ, ਇਹਦੇ ਵਿੱਚ ਕਹਿੰਦੇ ਵੀ ਕੇਂਦਰੀ ਖੇਤੀਬਾੜੀ ਮੰਤਰੀ ਦੇ ਜਿਹੜੇ ਸ਼ਿਵਰਾਜ ਸਿੰਘ ਚੌਹਾਨ ਤੇ ਉਹਨਾਂ ਦੇ ਵੱਲੋਂ ਵੀ ਪਹੁੰਚਿਆ ਜਾਊਗਾ। ਇਸ ਮੀਟਿੰਗ ਦੇ ਵਿੱਚ ਸਿੱਟਾ ਕੀ ਨਿਕਲਦਾ ਇਹ ਬਾਈ ਤਰੀਕ ਨੂੰ ਪਤਾ ਲੱਗੂਗਾ। ਰਾਤ ਦੇ ਵੇਲੇ ਉਵੇਂ ਹੀ ਮੀਟਿੰਗ ਹੋਣੀ ਆ। ਪਿਛਲੀ ਵਾਰੀ ਤਿੰਨ ਘੰਟੇ ਮੀਟਿੰਗ ਚੱਲੀ ਸੀ ਜਿਹੜੀ ਬੇਸਿੱਟਾ ਰਹੀ ਸੀ। ਐਤਕੀ ਵੇਹਨੇ ਵੀ ਕੀ ਬਣਦਾ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਸੈਨਕਬ, ਅੱਜ ਦੁਪਹਿਰ ਦੇ ਵੇਲੇ ਤਾਂ ਪੰਜਾਬ ਦਾ ਮੌਸਮ ਸੀਗਾ ਗਰਮ, ਪਰ ਮੌਸਮ ਵਿਭਾਗ ਦਾ ਅੰਦਾਜ਼ਾ ਇਹ ਸੀਗਾ ਜੀ ਕਿ ਪੰਜਾਬ ਦੇ ਵਿੱਚ ਮੀਂਹ ਪੈ ਸਕਦਾ, ਤੇ ਅੱਜ ਇਸ ਵੇਲੇ ਕੁਝ ਕੁ ਥਾਵਾਂ ਤੇ ਬੱਦਲਵਾਈ ਹੈਗੀ ਤੇ ਆਉਂਦੇ ਅਠਤਾਲੀ ਘੰਟੇ ਦੇ ਵਿੱਚ ਕਹਿੰਦੇ ਮੀਂਹ ਦੀ ਸੰਭਾਵਨਾ ਕਈ ਥਾਵਾਂ ਤੇ ਹੈਗੀ ਆ। ਉਹਦਾ ਮੌਸਮ ਵਿਭਾਗ ਨੇ ਗੱਲ ਕਹੀ ਸੀ ਕਿ ਅੱਜ ਤੇ ਅੱਜ ਦੁਪਹਿਰੋਂ ਬਾਅਦ ਤੇ ਭਲਕ ਨੂੰ ਪੰਜਾਬ ਦੇ ਅੱਧੋ ਵੱਧ ਹਿੱਸੇ ਦੇ ਵਿੱਚ ਮੀਂਹ ਪੈਣਾ, ਪੈਂਦਾ ਕਿ ਨਹੀਂ ਪੈਂਦਾ ਬਾਅਦ ਦੀ ਗੱਲ ਆ, ਪਰ ਇਸ ਵੇਲੇ ਕਈ ਥਾਵਾਂ ਤੇ ਬੱਦਲਵਾਈ ਹੈਗੀ ਆ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।
ਕੁਝ ਹੋਰ ਹੈ।
Red F M.